ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸੌਰੀ ਤਹਿਸੀਲ ਵੀ ਤਰਨਤਾਰਨ ਹੀ ਆ ਜਾਂਦੀ ਆ। ਪ੍ਰਤਾਪ ਸ਼ਾਹ ਨੂੰ ਮਿਲਾਵਾਂਗੇ ਤੁਹਾਨੂੰ ਇਸ ਵੀਡੀਓ 'ਚ। ਛੇ ਐਨੀਮਲ ਰਹਿਣਗੇ ਵਿਕਰੀ ਵਾਲੇ, ਕਿੰਨਾ ਕਿੰਨਾ ਦੁੱਧ ਆ, ਕਿਹੜਾ ਕਿਹੜਾ ਸੂਆ, ਉਹ ਭਰਾ ਤੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰੀ ਚੱਲਾਂਗੇ। ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਆਪਣੀ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆ, ਇਹਨਾਂ ਦੀ ਵੀ ਰਹਿੰਦੀ ਆ, ਆਪਣੀ ਨਹੀਂ। ਇਹ ਵੀ ਕਹਿੰਦੇ ਆਪਦੀ ਇੱਥੇ ਆ ਕੇ ਤਸੱਲੀ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਅਸੀਂ ਤਸੱਲੀ ਕਰਕੇ ਲਿਆਏ ਆ, ਤੁਸੀਂ ਵੀ ਆਪਦੀ ਕਰੋ। ਜੁੜਿਓ, ਐਂਡ ਤੱਕ ਵੇਖਿਓ ਵੀਡੀਓ। ਆਜੋ ਲਈਏ ਜਾਣਕਾਰੀ। ਵਿੱਚ ਕਈ ਜਾਨਵਰ ਤਾਜ਼ੇ ਵੀ ਵੀਰ ਕੋਲੇ ਆਏ ਆ, ਉਹਨਾਂ ਦਾ ਵੀ ਲੇਖਾ ਜੋਖਾ ਲਵਾਂਗੇ। ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ ਜੀ, ਚੜ੍ਹਦੀ ਕਲਾ ਜੀ। ਵਧੀਆ ਵਧੀਆ। ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ।
ਇਹੋ ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਬੇਨਤੀ ਆਪਣੀ ਇਹੋ ਹੀ ਹੁੰਦੀ ਆ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਫਿਰ ਆਪਾਂ ਨੂੰ ਸਹੀ ਬਿਆਨਾ ਪਾਓ। ਘਰੇ ਆ ਕੇ ਤੇ ਆਪਦੀ ਤਸੱਲੀ ਜ਼ਰੂਰ ਕਰਕੇ ਕਰੋ ਜੀ।
ਹਾਂ ਵੀ ਧੰਨਵਾਦ ਆ ਹਨਾ, ਜਿਹੜਾ ਤਸੱਲੀ ਕਰਕੇ ਲਿਆ ਜੇ ਆਪਣੀ ਵੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਨਾਲੇ ਜੀ ਜਿਹਨੇ ਪੈਸੇ ਦੇਣੇ ਆ ਉਹਦਾ ਹੱਕ ਵੀ ਬਣਦਾ।
ਹਾਂ, ਹੱਕ ਬਣਦਾ ਹਨਾ। ਤੇ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ,
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਾਮ ਜੇ ਹਾਂ, ਨਾਮ ਪ੍ਰਤਾਪ ਸਿੰਘ ਸ਼ਾਹ।
ਤਕਰੀਬਨ ਸਾਰੇ ਜਾਣਦੇ ਹੀ ਆ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਛੇ ਵਿਖਾਉਣੀਆਂ ਹੀ।
ਛੇ ਨਗ ਤੇ ਦਸ ਹੀ ਜੀ, ਦੋ ਮਈਆਂ ਤਾਜ਼ੀਆਂ ਸੂਈਆਂ ਸੀ, ਉਹ ਵੇਖੀਆਂ ਤੁਹਾਡੇ ਆਉਣ ਤੋਂ ਪਹਿਲਾਂ।
ਹਾਂ, ਉਹ ਸਾਈਡ ਤੇ ਬੰਨਤੀਆਂ ਦੋਵੇਂ ਹੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਲੇਖਾ ਜੋਖਾ?
ਇਹ ਭਾਜੀ ਪਹਿਲੇ ਸੂਏ ਝੋਟੀ ਸੂਈ ਜੇ, ਸੂਈ ਨੂੰ ਹੋਏ ਜੇ ਭੈਣ ਭਰਾ ਆਪਦੀ ਬਾਕੀ ਕਰੇ ਮਰਜ਼ੀ, ਸੂਈ ਨੂੰ ਹੋਏ ਜੇ ਇਹਨੂੰ ਡੇਢ ਦੋ ਮਹੀਨੇ ਤੇ ਦੁੱਧ ਦੇ ਥੱਲੇ ਜੇ ਸੱਤ ਅੱਠ ਲੀਟਰ, ਆਪਾਂ ਸੱਤ ਆਖਾਂਗੇ, ਛੇ ਲਾ ਲੇ ਪੱਕਾ।
ਠੀਕ ਆ, ਠੀਕ ਆ, ਠੀਕ ਆ। ਛੇ ਪੱਕਾ ਲਾ ਕੇ ਲੈ ਜੇ।
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਥੋੜੀ ਜੀ ਘਰੋਂ ਘੱਟ ਨਿਕਲੀ ਆ, ਅੰਦਰ ਰਹੀ ਜੇ ਜ਼ਿਆਦੀ ਤਾਂ ਥੋੜੀ ਜਿਹੀ ਚਿੱਟੀ ਜਿਹੀ।
ਠੀਕ ਆ, ਨਹੀਂ ਠੀਕ ਆ, ਝੋਟੀ ਚੰਗੀ ਆ।
ਤੇ ਹੈਗੀ, ਹਾਂ ਹੈਗੀ ਪਹਿਲੇ ਸੂਏ ਜੇ ਪਲੋ, ਹਾਂ ਮੂੰਹੋਂ ਛਿੱਗੀ ਹੋਊਗੀ।
ਸਾਂਭ ਲੈ ਕੋਈ ਝੋਟੀ ਦਾ ਸਿਰ ਮੂੰਹ ਚੰਗਾ। ਕੱਢ ਦੇ ਬਾਹਰ, ਤੋਰ ਕਰਾ ਦਈਏ ਚੈੱਕ।
ਜ਼ਰੂਰ ਜੀ।
ਛੇ ਦੁੱਧ ਮੰਨ ਲੈ।
ਹਾਂਜੀ, ਦੁੱਧ ਸੱਤ ਅੱਠ ਹੀ ਹੋਊਗਾ, ਛੇ ਲਾਵੇ ਕੋਈ,
ਠੀਕ ਆ, ਠੀਕ ਆ, ਠੀਕ ਆ।
ਦੁੱਧ ਸੱਤ ਹੀ ਨਿਕਲੂ, ਘੱਟ ਨਹੀਂ। ਥੋੜਾ ਹੈ ਨਾ ਘਰੋਂ ਘਰੋਂ ਨਹੀਂ ਨਿਕਲੀ।
ਨਹੀਂ ਝੋਟੀ ਚੰਗੀ ਆ ਤੇਰੀ, ਕੋਈ ਸ਼ੱਕ ਨਹੀਂ। ਇਹ ਬੰਦਾ ਕੋਈ ਸਾਂਭੇ ਤੇ ਕੋਈ ਦੋ ਰੁਪਈਏ ਲਾਊਗੀ, ਘਟਾਉਂਦੀ ਨਹੀਂ,
ਹਾਂਜੀ, ਥੋੜਾ ਜਿਹਾ ਨਾ ਘਰੋਂ ਨਹੀਂ ਨਿਕਲੀ ਝੋਟੀ ਤੇ ਤਾਂ ਕਰਕੇ ਥੋੜਾ ਜਿਹਾ ਕਰ।
ਡਰਦੀ ਆ।
ਹਾਂਜੀ, ਉਹ ਤੁਹਾਨੂੰ ਪਤਾ ਡੰਗਰ ਚੋਣ ਇੱਕ ਨੰਬਰ ਹੈ ਜੀ, ਚੋਣ ਸੋਲਾਂ
ਚੋਣ ਚੰਗਾ ਹੋਊਗਾ। ਹਾਂ, ਥਣ ਚੰਗਾ ਲੱਗਾ।
ਚੋਣ ਆਪਾਂ ਮਾੜਾ ਲਿਆਉਂਦੇ ਨਹੀਂ ਜੀ ਡੰਗਰ।
ਠੀਕ ਹੈ, ਠੀਕ ਹੈ, ਠੀਕ। ਇਹ ਆ ਪ੍ਰਤਾਪ ਸ਼ਾਹ ਝਾਮਕਿਆਂ ਵਾਲਾ ਵੀਰ ਆਪਣਾ।
ਦੇਖੋ।
ਥੱਲੇ ਉਹਦੇ ਝੋਟੀ ਫੀਤੀਆਂ ਲਾਈ ਫਿਰਦੀ ਆ। ਹਾਂਜੀ ਹਾਂਜੀ, ਆ ਵੇਖੋ,
ਹਾਂ, ਨਹੀਂ ਠੀਕ ਆ। ਓਏ ਕਮਲੀ, ਕਿਆ ਬਾਤ ਆ। ਤੇ ਸ਼ਾਹ ਇਹ ਕਿੰਨੇ ਦੀ ਪਹੁੰਚ ਤੇ ਕੀ ਹਿਸਾਬ ਰਹੂਗਾ ਇਹਦਾ?
ਜਾਇਜ਼ ਹੀ ਆਈ ਆ ਤੇ ਜਾਇਜ਼ ਹੀ ਦੇਣੀ ਆ।
ਅੱਛਾ,
ਜੇ ਤਾਂ ਸੱਜਰ ਹੁੰਦੀ ਝੋਟੀ ਹੈਗੀ, ਸੱਜਰ ਹੀ ਆ। ਚਲੋ ਗਾੜੀ ਅਗਲੀ ਆਪਦਾ ਮਰਜ਼ੀ ਕਰੇ, ਡੇਢ ਦੋ ਮਹੀਨੇ ਸੂਈ ਆ, ਇੰਨੇ ਚਿਰ ਦੀ ਮੈਂ ਕਿਤੇ ਕੋਈ ਜ਼ਿਆਦਾ ਬਈ ਥੋੜਾ ਹੋ ਜਾਂਦੀ ਆ।
ਜਿਹਨੇ ਲੈਣੀ ਆ। ਨਾ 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 ਨਾ,
ਤੇ ਜੇ ਤੇ ਹੋਵੇ ਬੱਚਾ ਮਗਰ, ਫਿਰ ਤੇ ਝੋਟੀ ਜਾਣੀ ਐ ਕਰਕੇ ਸੱਤਰ ਪਝੱਤਰ ਹਜ਼ਾਰ। ਹੁਣ ਮੁੱਲ ਇਹਦਾ ਹੋਣ ਵਾਲਾ ਮੁੱਲ ਜੋ ਮਰਜ਼ੀ ਕਰੀਏ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਲੈ, ਜੈਸ ਨੂੰ ਪੰਜਾਹ ਹਜ਼ਾਰ ਦੀ ਦੇਣੀ।
ਵਾਕਿਆ ਹੀ ਤਰਵੰਜਾ ਹਜ਼ਾਰ ਦੀ ਘਰੇ ਲਾ ਆਉਣੀ ਆ ਤੇ ਇੱਥੇ ਆ ਕੇ ਲੈ ਜੇ ਪੰਜਾਹ ਹਜ਼ਾਰ ਦੀ।
ਹਾਂ, ਸੌ ਕਿਲੋਮੀਟਰ ਦੀ, ਸੌ ਕਿਲੋਮੀਟਰ ਦੀ ਤਰਵੰਜਾ ਹਜ਼ਾਰ ਚ ਗੱਡੀ ਆਪਦੀ ਲੈ ਆਵੇ ਤੇ ਪੂਰੇ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਗਾੜੀ ਭਾਜੀ ਪਹਿਲਾ ਸੂਆ ਜੇ ਝੋਟੀ ਫੇਰ, ਦੁੱਧ ਹੈਗਾ ਜੇ ਥੱਲੇ ਸੱਤ ਲੀਟਰ, ਸੂਈ ਨੂੰ ਹੋਏ ਜੇ ਤਿੰਨ ਸਾਢੇ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਹੀਨੇ ਖੰਡ ਦੀ ਬਣੀ, ਆਪਣੀ ਕੋਈ ਗਰੰਟੀ ਨਹੀਂ, ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਅੱਛਾ, ਠੀਕ ਆ, ਠੀਕ ਆ, ਕੱਢ ਦੇ ਬਾਹਰ।
ਲਓ ਜੀ, ਪਹਿਲਾ ਜੀ ਪਹਿਲਾ ਸੂਆ, ਪਹਿਲਾਂ ਥੋੜੀ ਜੀ ਹਾਂ ਵੱਡੀ ਹੋ ਗਏ, ਨਾਲੇ ਸਾਂਭੀ ਸੁੰਭੀ ਜਿੱਦਾਂ ਦੀ, ਚਲੋ ਉਦਾਂ ਦਾ ਹੀ ਭਾਜੀ ਤੁਹਾਨੂੰ ਪਤਾ ਰੇਟ ਹੋਣਾ, ਨਾਲੇ ਗਾੜੀ ਭੈਣ ਭਰਾਵਾਂ ਦੇ ਗਾੜੀ ਆ ਸਾਰਾ।
ਸੂਆ ਪਹਿਲਾਂ ਹੀ ਆ, ਵੱਡੀ ਹੋ ਕੇ ਬਣੀ। ਰੇਟ ਕਰਦਾ ਉਹ ਜਾਂ ਵੱਟ ਲਿਆਊਗਾ ਉਹਨਾਂ ਨੇ ਵੀ। ਉਹ ਤਾਂ ਕਾਗਜ਼ ਵਰਗੀ ਚਮੜੀ ਸੀ।
ਹਾਂਜੀ ਹਾਂਜੀ, ਚਮੜੀ ਪਤਲੀ ਦੀ ਆ, ਇਹ ਵੀ ਨਾ ਸੰਗਲ ਪਿਆ ਮੈਂ ਨੂੰ ਜਿਹਨੇ ਪਾਈ ਆ ਤੇ ਥੋੜਾ ਜਿਹਾ ਉਪਰਾ ਕਰਦੀ ਧਲਿਆਰੀ ਦਾ।
ਠੀਕ ਆ ਵੀ ਆਹ ਜਿੱਥੇ ਬੰਨਤੀ ਹੋਣੀ ਖੋਲੀ ਨਹੀਂ।
ਆਪਣੇ ਇੱਥੇ ਇਦਾਂ ਵਾ ਵੀ ਭੈਣ ਭਰਾ ਕੋਲ ਗਿੱਝ ਜਾਊਗੀ, ਉਦਾਂ ਥੋੜਾ ਜਿਹਾ ਕਰਦੀ ਉਪਰਾ।
ਠੀਕ ਆ, ਠੀਕ ਆ, ਡਰਦੀ ਆ ਵਿਚਾਰੀ।
ਡਰਦੀ, ਕੈਮਰੇ ਤੋਂ ਡਰਦੀ, ਕਿਉਂ ਚਲਾ ਲੈਣ ਕੋਈ
ਹੌਲੀ ਪੁੱਤ ਹੌਲੀ। ਊਂ ਤਾਂ ਘੋੜੀ ਵਰਗੀ ਆ ਪ੍ਰਤਾਪ।
ਨਹੀਂ, ਉਦਾਂ ਤੇ ਵਧੀਆ, ਕੋਈ ਗੱਲ ਹੀ ਨਹੀਂ।
ਤੈਨੂੰ ਅਸੀਂ ਕੀ ਕਹਿੰਦੇ ਕਰਮਾਂ ਵਾਲੀਏ।
ਉਹ ਥੋੜਾ ਜਿਹਾ ਡੰਗਰ ਤੁਹਾਨੂੰ ਪਤਾ ਜੰਪ ਬਈ, ਛੋਟਾ ਬੱਚਾ ਜਿਹੜਾ ਜੰਪ ਵਾਲੇ ਇੱਕੇ ਥਾਂ ਦਾ ਨਾ, ਉਹ ਡੰਗਰ ਜਦੋਂ ਘਰੋਂ ਨਿਕਲਦਾ ਤੇ ਫਿਰ ਥੋੜਾ ਜਿਹਾ ਤੁਹਾਨੂੰ ਪਤਾ ਕਰਦਾ।
ਹੋ ਜਾਂਦਾ ਹੋ ਜਾਂਦਾ ਜਿਹੜਾ ਨਾ ਨਿਕਲਿਆ ਹੋਵੇ। ਹੂੰ, ਵਾਕਿਆ ਹੀ।
ਬਾਕੀ
ਰੇਟ ਇਹਦਾ
ਇਹ ਤਾਂ ਵੀ ਬਾਈ ਜਾਇਜ਼ ਹੀ ਆ, ਇਹਦੀ ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ।
ਅੜਤਾਲੀ ਚੋਂ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਚੱਲਣ ਦੇ।
ਹਾਂ, ਗੱਡੀ ਆਪਦੀ ਲੈ ਕੇ ਪੂਰੇ ਪੰਤਾਲੀ। ਹਾਂਜੀ
ਆਹ ਕੱਢ ਬਾਹਲੀ ਕਾਹਲੀ ਆ ਆਹ।
ਹਾਂਜੀ, ਇਹ ਨਾ ਮਹਿੰਗੇ ਸੂਈ ਮੰਨ ਲਓ ਤਿੰਨਾਂ ਕੁ ਮਹੀਨਿਆਂ ਦੀ, ਤੇ ਇਹਦੇ ਮਗਰ ਕਟਾ ਬੱਚਾ ਆਪਾਂ ਇਹਦਾ ਵਿਖਾ ਦਿੰਦੇ ਹਾਂ।
ਠੀਕ ਆ। ਅੱਛਾ, ਇਹਦੇ ਮਗਰ ਕੱਟਾ
ਹਾਂਜੀ ਹਾਂਜੀ ਹਾਂਜੀ
ਸੁੱਤਾ ਪਿਆ ਇਹ ਤੇ ਸੁੱਤਾ ਰਹਿਣ ਦੇ। ਇਹ ਇਹਦੇ ਮਗਰ ਕੱਟਾ ਤੇ ਮਿਲਦੀ ਆ।
ਹਾਂਜੀ, ਇੱਥੇ ਮਿਲਦੀ।
ਠੀਕ ਆ, ਠੀਕ ਆ, ਠੀਕ।
ਹਾਂ,
ਤੇ ਦੁੱਧ
ਦੁੱਧ ਭਾਜੀ ਇਹਦੇ ਥੱਲੇ ਸੱਤ ਆਖਿਆ ਮੈਂ ਛੇ, ਪੰਜ ਲੀਟਰ ਪੱਕਾ ਲਾ ਕੇ ਬੰਦੇ ਜਿੰਨਾ ਆ ਜਿੰਨਾ ਹੈਗਾ ਆਪਾਂ ਉਹਨਾਂ ਦੱਸਣਾ।
ਪੰਜਾ ਪੰਜ ਲੀਟਰ ਲਾ ਲੈ। ਠੀਕ ਆ।
ਆ ਇਹਦੀ ਛਾਪ ਥੋੜੀ ਜਿਹੀ ਢਲੀ ਏ, ਇਹ ਮੰਨ ਲਓ ਕਿਤੇ ਨਿੱਕੀ ਹੁੰਦਾ ਜਦੋਂ ਜਨਮ ਹੋਇਆ ਉਦੋਂ ਡਿੱਗੀ ਹੋ ਸਕਦੀ ਹੈ।
ਆ ਹੁੱਡਾ ਬੈਠਾ, ਡਿੱਗ ਪੈਂਦੀਆਂ ਡਿੱਗ ਪੈਂਦੀਆਂ।
ਹਾਂ, ਤੁਰਨ ਫਿਰਨ ਚ ਕੋਈ ਗੱਲ ਨਹੀਂ ਹੋਣੀ।
ਨਹੀਂ, ਇਹਦੇ 'ਚ ਨਹੀਂ ਇਹਨੂੰ ਫਰਕ ਕੋਈ।
ਹਾਂਜੀ,
ਕੱਢ ਦੇ ਬਾਹਰ। ਕੱਦ ਬੁੱਤ ਬਹੁਤ ਆ।
ਮੈਂ ਕੱਦ ਵੱਡਾ ਜੀ,
ਠੀਕ ਆ, ਠੀਕ ਆ, ਠੀਕ ਆ। ਮਿਲਦੀ ਬੱਚੇ ਦੇ ਆ।
ਮਿਲਦੀ ਬੱਚੇ।
ਧੰਨਵਾਦ।
ਓਕੇ, ਵੇਖੋ ਕੱਦ ਕਾਠ ਦਾ ਅੰਦਾਜ਼ਾ ਲਾਓ ਪ੍ਰਤਾਪ ਸ਼ਾਹ ਦੇ ਕੱਦ।
ਮਿਲਦੀ ਬੱਚੇ ਦੇ ਆ, ਬਾਕੀ ਆਪਾਂ ਕਿਸੇ ਗੱਲ ਦਾ ਲਕਾ ਨਹੀਂ ਰੱਖਣਾ। ਗਾੜੀ ਪਹਾੜਾ ਲਈ ਜੀ,
ਠੀਕ ਆ, ਨਾਲ ਚੁੰਡੀ ਦਾਣਾ ਸੱਟ ਕੇ ਬੱਚਾ ਛੱਡ ਦੋ।
ਪਹਾੜਾ ਗਾੜੀ ਮਾੜਾ, ਹਾਂ ਗਾੜੀ ਮਾੜਾ ਪਹਾੜਾ ਪਾ ਕੇ ਆਟਾ ਪਾਇਆ ਹੈ ਉਹਨਾਂ ਬੀਬੀ ਨੇ, ਭੈਣ ਨੇ ਆਟਾ ਪਾ ਕੇ ਤੇ ਬੱਚਾ ਮਾੜਾ ਮੂੰਹ ਲਵਾਇਆ ਥੱਲੇ ਤੇ ਪਸੰਦ ਵੀ ਉਸੇ ਨੇ।
ਠੀਕ ਆ, ਠੀਕ ਆ, ਠੀਕ।
ਹਾਂਜੀ, ਪੰਜ ਲਾ ਲੇ ਪੱਕਾ ਕਰੋ।
ਪੰਜ ਦੁੱਧ ਲੈ ਲਈ।
ਹਾਂ, ਉਹਨਾਂ ਦੇ ਕਹਿਣ ਮੁਤਾਬਕ ਬਣੀ ਇਹ ਵੀ ਹੈਗੀ ਆ ਕੋਈ ਮਹੀਨੇ ਪੈਂਤੀਆਂ ਦਿਨਾਂ ਦੀ, ਪਰ ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਆ,
ਹਾਂਜੀ, ਮੰਨ ਲਓ ਜਿਹੜੀ ਗੱਭਣ ਹੋਊਗੀ ਉਹਨੂੰ ਦੱਸਾਂਗੇ,
ਹਾਂ ਜਿਹੜੀ ਚੈੱਕ ਹੋ ਜੇ।
ਗਲਤ ਕੰਮ ਨਹੀਂ ਆਪਾਂ।
ਇਹਦਾ ਕਿੱਡਾ ਕੁ ਭਾਅ?
ਇਹਦਾ ਭਾਜੀ ਮੁੱਲ ਜੋ ਮਰਜ਼ੀ ਕਰੀਏ, ਨਾ ਪੰਜਾਹ ਨਾ ਪਚਵੰਜਾ, ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪੰਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਪਹੁੰਚ ਤੇ ਗੱਡੀ ਆਪਦੀ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂ,
ਠੀਕ ਆ, ਠੀਕ ਆ, ਠੀਕ।
ਆ ਬੱਚੇ ਨੂੰ ਮਰਾ ਬੱਚੇ।
ਹਾਂ, ਆ ਬੈਠਾ ਜੀ ਉਹਦਾ ਕੱਟਾ ਸੱਜਣੋ, ਜਿਹੜੀ ਤੁਹਾਨੂੰ ਹੁਣ ਮੈਂ ਵਿਖਾਈ ਹੈ। ਓਕੇ, ਤੇ ਇਹਦਾ
ਇਹ ਬਈ ਚੱਲੜਿਆ ਮਹੀਂ ਮਗਰਲੇ ਥਾਂ।
ਟੈਲ ਆ ਗਈ,
ਹਾਂ, ਦੁੱਧ ਅੱਠ ਲੀਟਰ ਜੀ,
ਬੜੀ ਜਾਤ ਨਸਲ ਸੀ ਮੈਂ ਤੇ ਖਰਾਬ ਹੋ ਗਈ ਹੈ ਨਾ।
ਤੇ ਮਗਰਲਾ ਥਾਂ ਜਿਹੜਾ ਤਿੱਲੜਿਆ, ਸੂਈ ਨੂੰ ਚਾਰ ਮਹੀਨੇ ਹੋਏ ਜੇ, ਕੋਈ ਡੇਢ ਕੁ ਮਹੀਨਾ ਜਿਹੜਾ ਵਾ ਕੋਈ ਪੰਜਾਹ ਪਚਵੰਜਾ ਦਿਨ ਬਣੀ ਨੂੰ ਵੀ ਡਾਕਟਰ ਨੇ ਆਪਾਂ ਨੂੰ ਸੱਚ ਦੱਸੀ ਆ।
ਠੀਕ ਆ, ਠੀਕ ਆ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਤੋਰ ਕਰਾ ਚੱਕ ਇਹਦੀ। ਦੋ ਸੱਤ ਲੀਟਰ ਅੱਠ ਲੀਟਰ
ਅੱਠ ਜੀ ਚੋਗੇ ਖੜੇ ਦੋ ਡੰਗ ਆਪਣੇ ਘਰੇ ਪਏ।
ਜਾਤ ਵਾਲੀ ਮੈਂ ਸੀਗੀ। ਥਾਣਾ ਮਗਰਲਾ ਹੋ ਗਿਆ ਵਿਚਾਰੀ ਦਾ।
ਹਾਂਜੀ
ਓਕੇ, ਦੇਖੋ ਸੱਜਣੋ, ਬੜਾ ਤਗੜਾ ਬਾਡੀ ਸਟਰਕਚਰ ਤੇ ਬੜੀ ਜਾਤ ਨਸਲ ਸੀਗੀ ਵਿਚਾਰੀ ਤੇ। ਆ ਥਣ ਦਾ ਜ਼ਰੂਰ ਵੱਟਾ ਪੈ ਗਿਆ ਵਿਚਾਰੀ ਨੂੰ।
ਬਈ, ਲੱਖ ਦੇ ਲਾ ਕੇ ਤੇ ਮੈਂ ਤੱਲਾਂ ਦੇ ਹਿਸਾਬ ਨਾਲ ਹੀ ਹੁੰਦਾ ਜੀ।
ਹਾਂ, ਕੋਈ ਸ਼ੱਕ ਨਹੀਂ,
ਤੇ ਜੇ ਮੈਂ ਤਾਂ ਚੌਥਾ ਥਣ ਵੀ ਏਡੀ ਮੈਂ ਲੈਣ ਜਾਈਏ ਤੇ ਮੇਰੇ ਖਿਆਲ ਡੇਢ ਤੋਂ ਤਾਂ ਹੀ ਹੋਣੀ, ਦੋ ਦੇ ਲਾਗੇ ਚੱਲੇ।
ਆਉਣੀ ਆਉਣੀ ਆਉਣੀ, ਕੋਈ ਸ਼ੱਕ ਨਹੀਂ।
ਤੇ ਜਿਹੜੇ ਘਰਾਣਿਆਂ ਚੋਂ ਆਈ ਆ ਨਾ, ਹਰਿਆਣੇ ਦਾ ਮਾਲ ਆ ਬੰਦਿਆਂ ਨੂੰ।
ਨਹੀਂ, ਮੈਂ ਹੀ ਚੰਗੇ ਘਰਾਣੇ ਦੀ ਜਾਤ ਨਸਲ ਵਾਲੀ।
ਬਾਕੀ ਭੈਣ ਭਰਾ ਆਪਣੇ ਜਿਹੜੇ ਆ ਨਰਕ ਪਰਖ ਕਰਨ ਵਾਲੇ, ਜਿਹੜੇ ਆਪਣੇ ਨੂੰ ਸਿਆਣੇ ਆ, ਹੈ ਨਹੀਂ ਗੱਲ,
ਹਾਂ, ਉਸ ਬਿਲਕੁਲ ਬਿਲਕੁਲ ਸਿਆਣੀ ਗੱਲ। ਆਪਾਂ ਦੇ ਦੇਣੀ ਦੁੱਧ ਦੇ ਹਿਸਾਬ ਨਾਲ।
ਆਪਾਂ ਬਈ ਦੁੱਧ ਦੇ ਹਿਸਾਬ ਨਾਲ।
ਇਹ ਕਿੰਨੇ ਦੀ ਕਰਤੀ ਪਹੁੰਚ?
ਇਹ ਬਈ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪ ਦੀ ਲੈ ਕੇ ਪੂਰੇ ਪੰਜਾਹ ਦੀ।
ਤਰਵੰਜਾ ਹਜ਼ਾਰ ਦੀ ਪਹੁੰਚ, ਗੱਡੀ ਆਪਦੀ ਪੰਜਾਹ ਹਜ਼ਾਰ ਜੇਬ 'ਚ ਪਾ ਕੇ ਆ ਜੇ।
ਹਾਂ ਹਾਂਜੀ ਹਾਂਜੀ
ਠੀਕ ਆ,
ਗਾੜੀ ਭਾਜੀ ਇਹ ਸੂਆ ਮਹੀਂ ਦਾ ਹੈਗਾ ਜੇ ਦੂਜਾ, ਕੋਈ ਤੀਜਾ ਵਾਲੇ ਚੌਥਾ ਵਾਲੇ ਭਾਵੇਂ ਵਾਲੇ ਦਸਵਾਂ, ਆਪਦੀ ਸਮਝ ਵੇਖੇ। ਇਹ ਨਾ ਦੂਜੀ ਮੈਂ ਨੇ ਪੂਛ ਤੇ ਪੈਰ ਰੱਖਤਾ ਤੇ ਪੂਛ ਤੇ ਮਾੜੀ ਜੀ ਸੱਟ ਲੱਗ ਗਈ।
ਪੂਛ ਤੇ ਲੱਗੀ ਆ ਹਨਾ, ਸਿਆਣੀ ਗੱਲ
ਹਾਂ, ਆਪਾਂ ਦੱਸ ਦੇਣਾ ਬਕਾਇਦਾ, ਇਹ ਨਹੀਂ ਵੀ ਆ ਕੇ ਅਗਲਾ ਲਾਵੇ ਤੇ ਮੁੜ ਕੇ ਆਖੇ ਤੂੰ ਮੈਨੂੰ ਇਦਾਂ ਘੱਲਤੀ।
ਆ, ਜਿਹਨੇ ਲੈਣੀ ਉਹਨੇ ਲਈ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਦੁੱਧ
ਦੁੱਧ ਇਹਦੇ ਥੱਲੇ ਸੱਤ ਲੀਟਰ ਹੋਊਗਾ ਪੱਕਾ।
ਠੀਕ ਆ,
ਸੂਈ ਇਹ ਵੀ ਕੋਈ ਸਾਢੇ ਕੁ ਤਿੰਨਾਂ ਚੌਂ ਦੀ ਹੈਗੀ ਆ, ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ।
ਓਕੇ। ਕੱਢ ਦੇ ਬਾਹਰ।
ਕੱਦ ਬੁੱਤ ਚੰਗਾ ਇਹਦਾ,
ਹਾਂ ਨਹੀਂ ਕੱਦ ਚੰਗਾ, ਚੋਣ ਚੰਗਾ ਹੋਊਗਾ।
ਸੌ ਦਾ ਸੌ ਨਿਆਰੇ ਉਹਦਾ।
ਨਹੀਂ ਝੋਟੀ ਚੰਗੀ ਹੈ,
ਉਹ ਚਲੋ ਬਾਈ ਦੱਸਾਂਗਾ ਚਾਹੀਦਾ ਆਪਾਂ ਨੇ ਆਪਦੇ ਬੂਝੀ ਨਹੀਂ ਸੁਣਾਓ ਤੇ ਜਿਹੜੀ ਚੀਜ਼ ਨਵੀਂ ਆ ਉਹ ਆਦੀ ਪਤਾ ਲੱਗ ਜਾਂਦਾ, ਜਿਹੜੀ ਚੀਜ਼ ਮਾਸਾ ਸੂਏ ਪੱਕੀ ਆ ਉਹ ਤਾਂ ਆਦੀ ਪਤਾ ਲੱਗ ਜਾਂਦਾ।
ਲੱਗ ਜਾਂਦਾ ਲੱਗ
ਨਾਲੇ ਆਪਾਂ ਵਰਕਾ ਪਾੜ ਦਿੰਦੇ ਆਪਾਂ ਨੇ, ਭਾਵੇਂ ਪਹਿਲੀ ਵਾਰੀ ਨੂੰ ਅਗਲਾ ਦਸਵੇਂ ਗਿਣ ਲੇ, ਹੈ ਕਿ ਨਹੀਂ ਗੱਲ?
ਵਾਕਿਆ ਸਹੀ ਗੱਲ। ਹਾਂ ਸੂਆ ਅਸੀਂ ਲਾਉਂਦੇ ਹੀ ਨਹੀਂ, ਦੁੱਧ ਦੇ ਹਿਸਾਬ ਨਾਲ ਚੱਲਦੇ ਅਸੀਂ ਤਾਂ।
ਨਾ ਨਾ ਵੀ ਦੁੱਧ ਦੇ ਹਿਸਾਬ ਨਾਲ ਚੱਲਦੇ ਆ ਤੇ ਦੁੱਧ ਵੀ ਆਪਾਂ ਨੇ ਆਪਦੀ ਤਸੱਲੀ ਕਰੋ।
ਹਾਂ
ਆਪਾਂ ਕਿਹੜੀ ਬਾਈ ਘਰੇ ਬਣਾਈ, ਪਤਾ ਨਹੀਂ ਘੰਟਾ ਰਹਿਣੀ ਆ ਕਿ ਦਿਹਾੜੀ ਰਹਿਣੀ ਆ, ਡੰਗ ਰਹਿਣੀ ਹੈਗੀ ਆ।
ਦੋ ਰਹਿਣੀ ਹੈ,
ਇਹਦਾ ਬਾਈ ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ,
ਠੀਕ ਆ।
ਗੱਡੀ ਆਪਦੀ ਲੈ ਆਵੇ ਤਾਂ ਸੰਤਾਲੀ ਹਜ਼ਾਰ ਦੀ ਪੈਂਦੀ।
ਪੰਜਾਹ ਹਜ਼ਾਰ ਦੀ ਪਹੁੰਚ ਤੇ ਜੇ ਗੱਡੀ ਆਪਦੀ ਸੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਓਕੇ
ਗਾੜੀ ਭਾਜੀ ਵੱਡੀ ਮੈਂ ਜੇ ਸੂਈ ਨੂੰ ਹੋਏ ਜੇ ਇਹਨੂੰ ਕੋਈ ਸਾਢੇ ਤਿੰਨ ਚਾਰ ਮਹੀਨੇ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਤੇ ਦੁੱਧ ਦੇ ਥੱਲੇ ਹੈਗਾ ਜੇ ਸੱਤ ਤੇ ਕੋਈ ਛੇ ਲਾ ਲੇ।
ਓਕੇ। ਛੇ ਲੀਟਰ
ਹਾਂ, ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾ ਲੇ ਦਸਵਾਂ,
ਠੀਕ ਆ ਜੀ,
ਆਪਦੀ ਸਮਝ ਵੇਖੋ ਜੀ।
ਤਸੱਲੀ ਕਰੇ।
ਹਾਂਜੀ ਹਾਂਜੀ। ਆਇਆ ਪੁੱਤ।
ਨਹੀਂ ਸਹੀ ਗੱਲ ਆ ਯਾਰ ਪ੍ਰਤਾਪ ਸ਼ਾਹ,
ਹਾਂਜੀ। ਉਹ ਨਹੀਂ ਬਾਈ, ਆਪਾਂ ਅਗਲੇ ਕੀ ਪਤਾ ਕਿੱਦਾਂ ਬਣਾ ਕੇ ਲਿਆਉਣੇ ਆ, ਹੈ ਨਹੀਂ ਗੱਲ।
ਵਾਕਿਆ ਹੀ।
ਸਿਰਫ ਮੈਂ ਸਰੀਰ ਦੀ ਲਿੱਸੀ ਆ,
ਜਾਤ ਨਾ ਅਸਲ ਮਾੜਿਆ, ਕੱਦ ਕੁੱਦ ਬਹੁਤ ਆ ਮੈਂ ਦਾ
ਕੱਦ ਪੂਰਾ ਵਾ, ਬਾਕੀ ਮੂੰਹ ਮੱਥਾ ਅੱਖਾਂ ਤੋਂ ਵੇਖੋ, ਥਣ ਚੱਡਾ ਵਧੀਆ ਸਾਰਾ ਕੁਝ।
ਨਾ ਚੰਗੀ ਕਿਤੇ ਗੱਬਣ ਗੁੱਬਣ ਹੋ ਜੇ ਤੇ ਸੰਭੀ ਹੋਵੇ ਮੈਂ ਟਿਕਾਣੇ ਤੇ।
ਹਾਂਜੀ ਹਾਂਜੀ।
ਤੇਰਾਂ ਚੌਦਾਂ ਕਿਲੋ ਦੁੱਧ ਦੇਊ ਸੱਜਰ ਮੈਂ, ਪਰ ਹੋਵੇ ਸਾਂਭੀ ਸੱਜਣੋਂ, ਕਿਸੇ ਸੱਜਣ ਦਾ ਹੱਥ ਪਿਆ।
ਬਾਕੀ ਬਾਈ ਚਲੋ ਡੰਗਰ ਬਣਾਏ ਹੁੰਦੇ ਆ ਮਾਰੋਂ ਕਈਆਂ ਨਿਕਲ ਹੀ ਆਉਂਦਾ ਡੰਗਰ।
ਹਾਂ
ਮੇਰੇ ਤੇ ਮੈਂ ਜੇ ਮਹੀਨੇ ਦੀਆਂ ਜਿੰਨੀਆਂ ਵੇਚਦਾ ਵਿੱਚੋਂ ਬੜੇ ਫੋਨ ਆਉਂਦੇ ਆ ਵੀ ਬਾਈ ਗੱਭਣ ਨਿਕਲ ਆਈ।
ਚਲੋ ਧੰਨਵਾਦ ਆ ਯਾਰ, ਉਹ ਵੀ
ਆਪਣੇ ਤੋਂ ਬਾਈ ਖੜਦੀਆਂ ਨਹੀਂ ਇਹਨਾਂ ਜਿਹੜਾ ਆਪਾਂ ਨੇ ਚਲੋ ਆਉਂਦੇ ਆ ਵੀ ਚਲੋ ਹਜ਼ਾਰ ਦੋ ਹਜ਼ਾਰ ਬਚਿਆ ਤੇ ਠੀਕ ਹੈ।
ਮਿਹਰਬਾਨੀ।
ਹਾਂਜੀ।
ਇਹ ਕਿੰਨੇ ਦੀ ਕਰਨੀ ਪਹੁੰਚ?
ਇਹ ਬਾਈ ਪੂਰੇ ਸੌਰੀ ਹਾਂ ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ।
ਓਕੇ,
ਭੁਲੇਖਾ ਲੱਗ ਗਿਆ, ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਆਪਦੀ ਲੈ ਬਤਾਲੀ ਹਜ਼ਾਰ ਦੀ ਦੇ।
ਬਿਆਲੀ ਹਜ਼ਾਰ ਦੀ, ਚਾਲੀ ਤੇ ਦੋ, ਉਵੇਂ ਪੰਤਾਲੀ ਦੀ।
ਹਾਂਜੀ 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 ਹਾਂ, ਜੈਸ ਨੋ ਵਾਲਾ ਹੀ ਕੰਮ ਆਪਾਂ ਦੱਸਿਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਧੰਨਵਾਦ, ਧੰਨਵਾਦ, ਧੰਨਵਾਦ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਪ੍ਰਤਾਪ ਸ਼ਾਹ ਕੋਲੇ, ਪਿੰਡ ਝਾਮ ਕੇ ਖੁਰਦ ਆ। ਤਹਿਸੀਲ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ। ਬਾਕੀ ਤਕਰੀਬਨ ਵੀਰ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਤੇ ਤੁਸੀਂ ਸਾਰੇ ਵੀਡੀਓ ਵੇਂਹਦੇ ਰਹਿੰਦੇ ਆ, ਤੇ ਬਥੇਰੇ ਸੱਜਣਾ ਜਿਹੜੇ ਵੀਰ ਦੇ ਕੋਲੋਂ ਪਸ਼ੂ ਲੈ ਕੇ ਜਾਂਦੇ ਆ, ਤਾਂ ਹੀ ਨਵੇਂ ਪਸ਼ੂ ਆਉਂਦੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।